ਸਾਂਝੁਕਤ ਕਿਸਾਨ ਮੋਰਚਾ ਜਿੰਦਾਬਾਦ ਸਾਂਝੁਕਤ ਕਿਸਾਨ ਮੋਰਚਾ ਜਿੰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਜਿਹੜੀ ਇਕੱਠਿਆ ਸਾਂਝੁਕਤ ਕਿਸਾਨ ਮੋਰਚਾ ਦਾ ਇੱਕ ਬੇਸ ਆ ਅੱਜ ਬੇਸ ਬਣਾਉਣ ਲੱਗੇ ਜਿਹੜੀਆਂ ਸਰਕਾਰਾਂ ਸਾਡੀਆਂ ਉਹ ਅੰਗਰੇਜ਼ਾਂ ਨਾਲੋਂ ਵੀ ਵੱਧ ਸਾਡੇ ਤੇ ਜ਼ੁਲਮ ਕਰ ਰਹੀਆਂ ਆ ਆਪਣੇ ਦੇਸ਼ ਨੂੰ ਅੱਗੇ ਲਿਜਾਣ ਦੀ ਬਜਾਏ ਦੇਖੋ ਕਿੰਨਾ ਪਿੱਛੇ ਲੈ ਕੇ ਜਾ ਰਹੇ ਆ ਇਹ ਮਲਟੀ ਨੈਸ਼ਨਲ ਕੰਪਨੀਆਂ ਲੈ ਕੇ ਆ ਰਹੇ ਆ ਤਾਂ ਕਿ ਆਮ ਜਿਹੜਾ ਸਾਡਾ ਜਨਜੀਵਨ ਆ ਉਹ ਠੱਪ ਹੋ ਕੇ ਰਹਿ ਜਾਵੇ ਉਹਨਾਂ ਦੇ ਹੱਥਾਂ 'ਚ ਅਸੀਂ ਖੇਡ ਸਕੀਏ ਜਿਸ ਤਰ੍ਹਾਂ ਸਰਕਾਰ ਦੇ ਕੋਲ ਕਿੰਨਾ ਬਜਟ ਹੁੰਦਾ ਉਹ ਵਿੱਚ ਸਬਸਿਡੀਆਂ ਦਿੰਦੀ ਆ ਇਸ ਕਰਕੇ ਉਹ ਸਬਸਿਡੀਆਂ ਜਿਹੜੀਆਂ ਹੈਗੀਆਂ ਉਹ ਸਾਰੀਆਂ ਹੀ ਮਲਟੀਨੈਸ਼ਨਲ ਕੰਪਨੀਆਂ ਨੂੰ ਦੇ ਦੇਣੀ ਇਹਨਾਂ ਨੇ ਇਸ ਕਰਕੇ ਪਬਲਿਕ ਦੇ ਹੱਥਾਂ ਵਿੱਚੋਂ ਸਾਰਾ ਕੁਝ ਖੋਹ ਕੇ ਨਵੇਂ ਤੋਂ ਨਵੇਂ ਕਾਨੂੰਨ ਬਣਾ ਰਹੇ ਤੁਸੀਂ ਕਾਨੂੰਨ ਕਿਹਦੇ ਵਾਸਤੇ ਬਣਾ ਰਹੇ ਆ ਇਹ ਮਲਟੀਨੈਸ਼ਨਲ ਕੰਪਨੀ ਵਾਸਤੇ ਬਣਾ ਰਹੇ ਜਾਂ ਜਨਤਾ ਵਾਸਤੇ ਬਣਾ ਰਹੇ ਜੇ ਇਸ ਕਾਨੂੰਨਾਂ ਦੇ ਬਣਨ ਨਾਲ ਜਨਤਾ ਔਖੀ ਹੁੰਦੀ ਆ ਤੈਨੂੰ 5 ਸਾਲ ਹੋ ਗਏ ਇਹ ਜਨਤਾ ਨੂੰ ਦੁਖੀ ਕਰ ਰਿਹਾ ਹਰ ਵਾਰ ਜਦੋਂ ਆਪਾਂ ਕਿਸਾਨ ਜਦੋਂ ਉੱਥੇ ਮੋਰਚਾ ਲਾ ਕੇ ਆਏ ਆਂ ਦਿੱਲੀ ਦੇ ਵਿੱਚ ਉਸ ਤੋਂ ਬਾਅਦ ਸਰਕਾਰ ਦੇ ਕੰਨਾਂ ਜੂ ਸਰਕਣੀ ਚਾਹੀਦੀ ਆ ਕਿ ਕਾਹਨ ਲੋਕ ਦੁਖੀ ਆ ਤਾਂ ਇੱਥੇ ਬੈਠੇ ਆ ਤੇ ਅੱਜ ਵੀ ਨਵੇਂ ਤੋਂ ਨਵਾਂ ਜਿਹੜੇ ਸਰਕਾਰ ਆ ਸੰਟਰ ਸਰਕਾਰਾਂ ਕਾਨੂੰਨ ਲੈ ਕੇ ਆ ਰਹੀਆਂ ਕਿ ਤੁਹਾਨੂੰ ਵੋਟਾਂ ਤੇ ਲੋਕ ਪਾ ਰਿਹਾ ਕਿ ਮਲਟੀ ਨੈਸ਼ਨਲ ਕੰਪਨੀ ਤੁਹਾਨੂੰ ਵੋਟਾਂ ਪਾ ਰਹੀਆਂ ਇਸ ਕਰਕੇ ਨਾ ਮਲਟੀ ਨੈਸ਼ਨਲ ਕੰਪਨੀਆਂ ਕੋ ਚੰਦਾ ਲੈਣਾ ਹੁੰਦਾ ਉਹਨਾਂ ਨੂੰ ਫਾਇਦਾ ਦੇਣ ਵਾਸਤੇ ਉਹ ਸਾਰਾ ਦੇਸ਼ ਨੂੰ ਉਹ ਖੁੰਝੇ ਲੈ ਲੱਗ ਲੱਗਦਿਆ ਇਸ ਕਰਕੇ ਅਸੀਂ ਸਰਕਾਰ ਦੇ ਕੰਨਾਂ ਤੇ ਜੋ ਸਰਕਾਉਣੀ ਚਾਹਨੇ ਆ ਕਿ ਅਸੀਂ ਸਾਰੇ ਜਿੰਨੇ ਦੇਸ਼ ਵਾਸੀਆਂ ਪਰਦੇਸ਼ ਵਾਸੀਆਂ ਸਾਰੇ ਇਕੱਠੇ ਆ ਜੇ ਤੁਸੀਂ ਸਾਡੇ ਵਿਰੁੱਧ ਕੋਈ ਕਾਨੂੰਨ ਬਣਾਓਗੇ ਉਹ ਉਹਨੂੰ ਅਸੀਂ ਮੋੜਨ ਵਾਸਤੇ ਉਹਨੂੰ ਰੱਦ ਕਰਨ ਵਾਸਤੇ ਸਾਰੇ ਇਕੱਠੇ ਆ ਇਸ ਕਰਕੇ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਤੋਂ ਸ਼ਹੀਦ ਭਗਤ ਸਿੰਘ ਦੀ ਪਿੰਡ ਤੋਂ ਇਕੱਠੇ ਹੋ ਕੇ ਤੇ ਮੁਕੰਦਪੁਰ ਤੱਕ ਜਾਣਾ ਹੈ ਸਾਡਾ ਇੱਕ ਬੇਸ ਬੱਜੂਗਾ ਤਾਂ ਕਿ ਜਿਹੜੇ ਜਿਹੜੇ ਕਾਨੂੰਨ ਨੇ ਲਾਗੂ ਕੀਤੇ ਨਵੇਂ ਤੋਂ ਨਵੇਂ ਉਹ ਸਾਰੇ ਦਰਦ ਕਰਾਵਾਂਗੇ ਸੋਧ ਵੈਲਾ ਪੇ ਮਨਲਾ ਚੈਪ ਵਾਲਾ ਸਿਸਟਮ ਹੋ ਗਿਆ ਉਹਦੇ ਵਿੱਚ ਇਹ ਆ ਵੀ ਜਦੋਂ ਵੀ ਰਾਤ ਨੂੰ ਜਾਂ ਦਿਨੇ ਜਦੋਂ ਵੀ ਬੱਤੀ ਚੱਲ ਗਈ ਕਿਉਂਕਿ ਆਪਣੇ ਪੰਜਾਬ ਵਿੱਚ ਪਹਿਲਾਂ ਵੀ ਬਹੁਤ ਜਿਹੜਾ ਆਪਣੇ ਗਰੀਬੀ ਦਾ ਹਾਲ ਚੱਲ ਰਿਹਾ ਇਸ ਕਰਕੇ ਇਨੀ ਉਹ ਆਪਾਂ ਤੋਂ ਨਹੀਂ ਹੋਣਾ ਬਿੱਲ ਨਹੀਂ ਆਪਾਂ ਉਸ ਵੇਲੇ ਐਟ ਅ ਟਾਈਮ ਭਰ ਸਕਦੇ ਕਿਉਂਕਿ ਇਸ ਵੇਲੇ ਆਪਾਂ ਨੂੰ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਆ ਪਹਿਲੇ ਵਾਲਾ ਇਹਨਾਂ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਕਿਉਂਕਿ ਜੇ ਹੁਣ ਇਹਨਾਂ ਨੂੰ 8-10 ਦਿਨ ਦੇ ਵਿੱਚ ਕੋਈ ਸੈਂਟਰ ਗਵਰਨਮੈਂਟ ਪੰਜਾਬ ਗਵਰਨਮੈਂਟ ਨਾਲ ਕੋਈ ਸੈਟਿੰਗ ਕਰਕੇ ਨਹੀਂ ਇਹ ਬਿੱਲ ਅੱਦ ਕਰਦੀ ਤਾਂ ਆਉਣ ਵਾਲੀ 16 ਜਨਵਰੀ ਨੂੰ ਅਸੀਂ ਵੱਡੇ ਲੈਵਲ ਤੇ ਸੰਘਰਸ਼ ਕਰਾਂਗੇ ਤੇ ਸਾਰੇ ਘਾਓ ਕਰਾਂਗੇ। ਕਿਸਾਨ ਮੋਚਾ ਜਿੰਦਾਬਾਦ ਸੰਯੁਕਤ ਕਿਸਾਨ ਮੋਚਾ ਹਾਂਜੀ ਜਿੰਦਾਬਾਦ